ਬੜੀ ਕਿੱਥੇ ਤੀਜਾ ਬੜੀ ਤੁਸੀਂ ਵੀ ਸਿਰ ਕੱਜ ਲਓ ਮਾਸਾ।
ਬਸ ਕੱਢ ਲੱਗੇ।
ਅੱਲਾ ਬਾਲਾ ਤੰਬਾ ਨਾ ਫੜਾਈ ਬਾਬਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆਏ ਆ ਅਸਲ 'ਚ ਮੂਵੀ ਦੇਖਣ।
ਸਤਿ ਸ਼੍ਰੀ ਅਕਾਲ ਜੀ।
ਤੇ ਦਰਬਾਰ ਸਾਹਿਬ ਤੇ ਅਸੀਂ ਉੱਦਾਂ ਮੱਥਾ ਟੇਕ ਲਿਆ ਸੀਗਾ, ਬਟ ਉੱਥੇ ਮੂਵੀ ਵੀਡੀਓ ਨਹੀਂ ਨਾ ਬਣਾਉਣ ਦਿੰਦੇ, ਇਸ ਕਰਕੇ ਨਹੀਂ ਬਣਾਈ। ਕਿੱਥੇ ਗਏ ਭਾਜੀ?
ਹਾਂਜੀ।
ਬੜੀ ਗਰੁੱਪ ਆਇਆ ਏ।
ਬੜੀ ਬੜੀ।
ਤੇ ਹੁਣ ਚੱਲੇ ਅਸੀਂ ਮੂਵੀ ਦੇਖਣ ਜੱਟ ਐਂਡ ਜੂਲੀਅਟ ਥ੍ਰੀ, ਤੇ ਜਾ ਕੇ ਦੇਖਦੇ ਕਿੱਦਾਂ ਦੀ ਮੂਵੀ ਆ। ਹੋਰ ਉੱਪਰ ਜਾਣਾ ਹੈ ਇੱਧਰ ਨੂੰ, ਕਿਸੇ ਪਾਸੇ ਨੂੰ ਚੱਲ ਜਾਓ। ਦੌੜ ਕੇ ਆਓ, ਦੌੜ ਕੇ। ਚੱਲ।
ਉਹ ਭਾ ਨਾਲ ਦੀਆਂ ਨਾ ਮੁੱਛਾਂ ਰੱਖਣੀਆਂ।
ਕਿਹਦੇ ਨਾਲ ਦੀਆਂ?
ਪਹਾੜੀ ਮਸ਼ੇਰ ਇੱਧਰ ਲੱਭਣੀਆਂ ਨਹੀਂ।
ਔਰ ਉਹ ਲੱਭਣ ਆਪਾਂ
ਲੱਭਣੀਆਂ।
ਮਾਲ ਸਾਰਾ ਬੰਦ ਆ, ਜੇ ਤੁਸੀਂ ਇੱਥੇ ਆਉਣਾ ਵਾ ਨਾ ਫੇਰ ਸਾਰਾ ਖੁੱਲ ਜਾਣਾ। ਤੁਸੀਂ ਪ੍ਰਿੰਟ ਆਊਟ ਕਢਾ ਕੇ ਲਿਆਂਦਾ ਟਿਕਟਾਂ ਦਾ?
ਕਢਾਇਆ ਕਢਾਇਆ, ਦੋ ਦੋ ਕਢਾਈ।
ਜਲਦੀ ਆਓ ਹਾਂ, ਭੱਜ ਕੇ ਭੱਜਿਆ ਨਹੀਂ ਜਾਂਦਾ ਤੁਹਾਡੇ ਕੋਲ। ਵੇ- ਤੁਸੀਂ ਭੱਜੋ, ਦੋ- ਰੇਸ ਲਾਉਣੀ ਤੁਸੀਂ ਦੋਵਾਂ ਨੇ?
ਸਾਥੀਓ।
ਮੈਂ ਕਿਹਾ ਰੇਸ ਲਾਉਣੀ ਦੋਵਾਂ ਨੇ। ਲੈ ਪੂਰੇ ਟਾਈਮ ਤੇ ਹੀ ਆਏ ਜੇ, ਵੇਖ ਲਓ। ਚਲੋ ਪੰਜ ਨਗ ਪੂਰੇ ਕਰਕੇ ਚਲੋ।
ਚਲੋ ਜੀ, ਇੱਕ ਦੋ
ਤਿੰਨ ਸਟਾਰਟ। ਪੰਜ ਇੱਕ ਦੋ ਤਿੰਨ ਪੰਜ। ਚਲੋ ਚਲੋ ਚਲੋ। ਆ ਬਟਨ ਲੱਗਾ।
ਫੇਰ ਕੇ ਭਾਈ ਤੇਰੇ ਕੁੱਟਣੇ ਅੱਜ ਕਰਕੇ ਉਹ ਜੰਗਲਾਂ ਤੇ ਰਾਜ।
ਜੱਟ ਦਿਲਾਂ ਉੱਤੇ ਕਰੇ ਏਦਾਂ ਰਾਜ ਗੱਲਾਂ।
ਮੈਨੂੰ ਮੇਰਾ ਡੰਡਾ ਕਿੱਥੋਂ ਮਿਲੇਗਾ ਜੀ?
Good morning, Mummy. We miss you, Mummy.
ਓਏ, ਹੁਣ ਤਾਂ ਚੁੱਪ ਕਰੋ, ਹੁਣ ਤਾਂ ਮੰਮਾ ਆ ਗਏ। Mama loves you. Pooja ji, ਇਹ ਵਿਚਾਰੇ ਵੀ ਕੀ ਕਰਨ, ਇਹਨਾਂ ਨੂੰ ਮਾਂ ਦਾ ਪਿਆਰ ਨਹੀਂ ਮਿਲਦਾ। ਤੁਹਾਡੇ ਨਾਲ ਪਰਚੇ ਰਹਿੰਦੇ ਨੇ, ਬਸ ਬਦੋ ਬਦੀ ਇਹਨਾਂ ਦੇ ਮੂੰਹ ਚੋਂ ਮੰਮਾ ਨਿਕਲ ਜਾਂਦਾ। ਕਾਸ਼ ਤੁਸੀਂ ਇਹਨਾਂ ਦੇ ਸੱਚੀ ਮੁੱਚੀ ਮੰਮਾ ਹੁੰਦੇ।
ਵਾਲ ਖਿਲਾਰ ਕੇ ਆ ਜਾਨੀ, ਮੋਰਨੀ ਪਹਿਲਾਂ ਪਾ ਜਾਨੀ।
ਨਜ਼ਰ ਨਾ ਲੱਗੇ ਬੰਦੇ ਨੂੰ।
ਉਹ ਮੈਨੂੰ ਫੁੱਲੇ ਲਿਆ ਦੋ ਓਏ।
ਕਿਉਂ?
ਟਾਈਮ ਪਾਸ ਨਹੀਂ ਹੁੰਦਾ। ਇਹ ਐ ਆਹਾ।
ਆ ਵੇਖ।
ਲੰਮੇ ਹੋਣੇ ਨੀ ਬੰਦੇ, ਵੇਖੀ।
ਆ ਜਿਹੜਾ ਬਿਟਨ ਲਾਇਆ ਨੇ ਇਹਨਾਂ ਨੇ, ਆਹਾ ਇਹਨਾਂ ਮੋਟਰਾਂ ਖਰਾਬ ਕਰਕੇ ਜਾਣੀ।
ਕਿੱਡੇ ਲੰਮੇ ਪਏ ਲੰਮੇ ਪਏ ਵੇ ਆ। ਉਧਰ ਵੇਖ।
ਆਂਦਾ ਕਿੱਥੇ ਨਿਕਲ ਆਈ?
ਮੇਰੀ ਗੱਲ ਸੁਣੋ, ਉਹ ਤੇ ਠੀਕ ਆ ਸਾਰੀਆਂ ਗੱਲਾਂ, ਤੇ ਜਰਾਬਾਂ ਕਿੱਥੇ ਪਾਈਆਂ ਵਾ ਤੂੰ? ਬੂਟ ਕਿਹੜੀ ਗੱਲੋਂ ਲਾ ਲਏ ਆ?
ਰਿਲੈਕਸ ਹੋ ਕੇ ਵੇਖਣ ਡਿਆ ਮੈਂ।
ਕੀ ਰਿਲੈਕਸ ਹੋ ਗਏ, ਰਿਲੈਕਸ ਹੋ ਗਏ।
ਓਏ ਕਿੱਥੇ ਲੱਗੇ ਆ ਕੀ?
ਇਦਾਂ ਦੀ ਉੱਥੇ ਰੱਖ ਛੰਨਿਆ ਤੇ ਲਿਆ ਕੇ।
ਵੇਲੇ ਨਾ ਕੁਰਸੀ ਕੀ ਕਹਿੰਦੇ ਆ?
ਯਾਰ ਮੈਨੂੰ ਕੰਬਲ ਲਿਆ ਦੇ, ਮੈਨੂੰ ਠੰਡ ਲੱਗੀ।
ਰਜਾਈ ਨਹੀਂ ਮਿਲਦੀ ਬਈ, ਠੰਡ ਬੜੀ ਲੱਗਦੀ।
ਰਜਾਈ ਨਹੀਂ ਨਿਕਲਦੇ ਮੂੰਹ ਚ।
ਕੀ ਕਹਤਾ?
ਰਜਾਈ
अनेकों प्रोडक्ट से और आपके विश्वास से आज है हर घर विको विको लेबोरेटरीज।
ਮੰਗਾ ਲਓ, ਠੰਡ ਬੜੀ ਲੱਗਣ ਡਈ। ਆ ਗਈ ਵੇਖ ਲਾ ਫਿਲਮ ਆ
ਨੱਚਦਾ ਕਿਸੇ ਹੋਰ ਦੀ ਸ਼ਰਨ 'ਚ ਵੀ ਜਾ ਸਕਦਾ ਹੈ।
ਜਾ ਸਕਦਾ ਇੱਧਰ ਨੂੰ।
ਤੇ ਜੇ ਇਹ ਕਿਸੇ ਹੋਰ ਦੇ ਸੰਪਰਕ 'ਚ ਇੱਕ ਵਾਰੀ ਆ ਗਿਆ ਨਾ, ਫਿਰ ਜਿੰਨਾ ਮਰਜ਼ੀ ਜ਼ੋਰ ਲਾਈ ਚਲੋ, ਰੋਈ ਪਿੱਟੀ ਜਾਓ, ਫਿਰ ਨਹੀਂ ਮੁੜਦਾ ਇਹ। ਮੈਂ ਨਹੀਂ ਕਹਿੰਦਾ, ਸਾਇੰਸ ਕਹਿੰਦੀ ਹੈ।
ਮੂਵੀ ਤੇ ਆਪਾਂ ਦੇਖ ਲਈ ਆ, ਵਧੀਆ ਮੂਵੀ ਸੀ ਉਹਦਾ, ਘੈਂਟ ਸੀ ਨਾ। ਕਿੱਦਾਂ ਦੀ ਲੱਗੀ?
ਕੰਮ ਕਰੋ ਜਾ ਕੇ ਤੁਸੀਂ ਲੈ।
ਬੜੇ ਘੈਂਟ ਡਾਇਲੋਗ ਹੀ ਵਿੱਚ। ਸਾਹਿਬ ਤੁਹਾਨੂੰ ਕਿੱਦਾਂ ਲੱਗੀ?
ਬਹੁਤ ਸੋਹਣੀ ਮੂਵੀ ਜੀ, ਬਹੁਤ ਸੋਹਣੀ।
ਸਾਹਿਬ ਬਣਾ ਤੇ ਫੋਟੋ ਫੋਟੋ ਖਿਚਾ ਲਈਆਂ।
ਹੋਰ ਅੰਦਰ ਹੀ ਫੋਟੋਆਂ ਖਿੱਚਣ ਦੇ ਦੋਵੇਂ ਜੀ।
ਇੱਧਰ ਆ, ਇੱਧਰ ਆ।
ਉੱਥੇ ਨਾ ਉੱਥੇ ਨਾ ਥੀਏਟਰ ਦੇ ਵਿੱਚ ਨਾ ਇੰਨਾ ਜ਼ਿਆਦਾ ਏਸੀ ਲੱਗਾ ਸੀ ਨਾ, ਤੇ ਲਵਲੀ ਕਹਿੰਦਾ ਕਹਿੰਦਾ ਵੀ ਜਿੰਨੇ ਦੀ ਟਿਕਟ ਲੈ ਕੇ ਆਏ ਉਹਦੀ ਦਵਾਈ ਲੈਣੀ ਪੈਣੀ ਆ ਜਾ ਕੇ।
ਨਮੂਨੀਆ। ਨਮੂਨੀਆ ਹੋ ਗਿਆ।
ਰੋਂਦੇ ਹੀ ਰਹੇ ਆ ਸਾਰੀ ਫਿਲਮ ਕਹਿੰਦੇ ਆ ਠੰਡ ਲੱਗ ਗਈ,
ਠੰਡ ਬੜੀ ਲੱਗੀ ਭਾਈ, ਕੰਬਲ ਚਾਹੀਦੇ।
ਨਹੀਂ, ਅੱਗੇ ਤੋਂ ਕੰਬਲ ਲੈ ਬੰਦਾ ਨਾਲ ਹੀ।
ਕੰਬਲ ਸਿਰ ਤੇ ਬੰਨ੍ਹ ਆਏਗਾ। ਤੁਹਾਨੂੰ ਕਿੱਦਾਂ ਦੀ ਲੱਗੀ ਮੂਵੀ?
ਹੈ ਓਏ, ਕੰਬਲ ਲੈ ਕੇ ਮੁੜ ਕੇ ਵੇਖੇ ਫਿਰ।
ਅੰਦਰ ਨਹੀਂ ਨਾ ਜਾਣ ਦਿੰਦੇ ਉਹ।
ਅੰਦਰ ਜਾਣੀ ਹੁੰਦੇ।
ਕੰਬਲ। ਅੱਛਾ।
ਤੁਸੀਂ ਦਿਖਾਓ। ਕਿੰਨੇ ਕਿਹਾ ਸੀ ਇਕੱਲਾ ਆਉਣ ਵਾਸਤੇ? ਵਿਚਾਰਾ ਹੈ ਮਸੋਸਿਆ ਜਿਹਾ ਵਾ ਤੇ ਸ਼ੋਅ ਨਹੀਂ ਸ਼ੋਅ ਨਹੀਂ ਹੋਣ ਦੇਣ ਡਿਆ ਵੀ ਮੇਰਾ ਜੀ ਨਹੀਂ ਲੱਗਣ ਡਿਆ। ਹੁਣ ਅਸੀਂ ਤੇ ਆਏ ਜੋੜੀਆਂ ਜੋੜੀਆਂ 'ਚ, ਭਾਜੀ ਹੁਣੀ ਵੀ ਆਈ ਆ ਜੋੜੀ 'ਚ।
ਹਾਂਜੀ।
ਤੇ ਇਹ ਵਿਚਾਰਾ
ਬੈਠਾ
ਬੱਚਾ ਰੁੱਝਾ ਬੈਠਾ।
ਭਾਜੀ ਬੱਜਾ ਰੋਜਾ ਨਹੀਂ ਬੈਠਾ।
ਜੀ ਇੱਥੇ ਆਉਣ ਨੂੰ ਫਿਰਨ ਡਿਆ ਵਾ।
ਐ ਲਵਲੀ ਹੀਲ ਪਾਈ ਹੈ ਨਾ, ਤਾਂ ਵੀ ਮੇਰੇ ਤੋਂ ਇੰਨੀ ਨੀਵੀਂ ਆ ਗਿੱਟ।
ਤੇ ਤੂੰ ਅੱਡੀ ਲਾ ਦੇ ਆਪਣੀ ਥੱਲੇ।
ਵੇਖੋ ਸਹੀ ਲੱਗੀ ਉਹਦਾ ਮੈਨੂੰ। ਲਓ ਜੀ, ਫਿਰ ਤੁਰ ਕੇ ਆਪਾਂ ਹੁਣ ਆ ਗਏ ਆ ਵਾਪਸ ਮਗਰ ਟੀਮ ਤੇ। ਬਹੁਤਾ ਤੇ ਸਾਡਾ ਕੰਮ ਹੋ ਹੀ ਗਿਆ ਵਾ, ਇੱਕ ਥਾਂ ਤੇ ਹੁਣ ਜਾਣਾ ਵਾ ਬਸ, ਤੇ ਫਿਰ ਉਸ ਤੋਂ ਬਾਅਦ ਸਿੱਧਾ ਘਰ। ਵਧੀਆ ਰਿਹਾ ਅੱਜ ਦਾ ਦਿਨ ਉਦਾਂ। ਜਦੋਂ ਦੇ ਅੰਮ੍ਰਿਤਸਰੋਂ ਤੁਰੇ ਆ ਨਾ, ਮੈਂ ਨਾ ਵੀ ਆਹ ਜਿਹੜਾ ਬੰਦਾ ਮਗਰ ਬੈਠਾ ਵਾ ਨਾ, ਘਰੇ ਡੇਢ ਕੁ ਦੋ ਲੱਖ ਗਲਤੀ। ਲਵਲੀ ਕਿੰਨੀ ਗਲਤੀ ਕਰ ਲਈ ਆ?
ਇਹਨੇ ਬੜੀ
ਬਹੁਤ ਜ਼ਿਆਦਾ ਗਲਤੀਆਂ। ਬੂਹੇ ਨੂੰ ਬਾਪੂ ਕਹੀ ਜਾਣ ਡਿਆ ਵਾ, ਪਤਾ ਨਹੀਂ ਕਿੰਨੀ ਕੁ ਗਲਤੀ ਕਰ ਲਈ। ਖਰੇ ਇਹਨੂੰ ਕਾਹਦਾ ਚਾਅ ਵਾ ਖਰੇ ਜਾਂ ਡਰ ਵਾ? ਖਰੇ ਭਾਬੀ ਲਾਗੇ ਬੈਠੇ ਤਾਂ ਡਰ ਵਾ ਇਹਨੂੰ।
ਮੈਂ ਤਾਂ ਆਖਿਆ ਲਿਆ ਪੱਗ ਬੰਨ੍ਹ ਤੇਰੇ ਤੋਂ, ਨਹੀਂ ਮੰਨਿਆ।
ਇਹ ਦਬਕੇ ਮਾਰੀ ਜਾਂਦੀ ਪਿੱਛੇ।
ਮਤਲਬ ਉਹਦਾ ਵਧੀਆ ਰਿਹਾ ਅੱਜ ਦਾ ਦਿਨ ਹਨਾ ਸਾਡਾ।
ਬਹੁਤ ਵਧੀਆ।
ਲਵਲੀ ਕਿੱਦਾਂ?
ਬਹੁਤ ਬਹੁਤ ਵਧੀਆ।
ਬਹੁਤ ਬਹੁਤ ਵਧੀਆ।
ਮਜ਼ਾ ਆਇਆ।
ਆ ਪੈਸੇ ਦਓ ਫਿਰ ਭਾਈ ਨੂੰ।
ਲਓ ਬਾਬਾ ਜੀ, ਕਿੰਨੇ ਪੈਸੇ ਇਹਦੇ?
ਵੀਹ।
ਠੀਕ ਹੈ ਜੀ। ਅਨਮੋਲ ਵਾਸਤੇ ਨਾ ਮੈਂ ਲਿਆਂਦੀ ਆ ਕਾਰ। ਹੁਣ ਅਸੀਂ ਅਜੇ ਜਸਟ ਘਰ ਪਹੁੰਚੇ ਹੀ ਆ ਤੇ ਇਹ ਵੇਖੇ, ਇਹਨੂੰ ਪਤਾ ਉਹਨਾਂ ਨੇ ਕਾਰ ਲਿਆਂਦੀ, ਵੇਖੇ ਕਿੱਦਾਂ ਫਿਰਦਾ। ਹਾਂਜੀ ਹਾਂਜੀ ਲਾਲਾ ਜੀ, ਕਿੱਦਾਂ?
ਵਧੀਆ।
ਠੀਕ ਠਾਕ?
ਹਾਂਜੀ।
ਕਿਹੜਾ ਕਿਹੜਾ ਕੰਮ ਕੀਤਾ ਮਗਰੋਂ?
ਮੈਂ ਆਪਣਾ ਮੈਂ ਤਾਂ ਹੋਲੀ ਹੋਮਵਰਕ ਕੀਤਾ ਥੋੜਾ ਜਿਹਾ।
ਉਹ ਵੈਰੀ ਗੁੱਡ। ਹੋਰ?
ਹੋਰ ਨਾਨੀ ਮਾਂ ਨਾਲ ਕੰਮ ਕਰਾਇਆ ਬਸ।
ਅੱਛਾ ਜੀ, ਮੈਂ ਸ਼ੀਸ਼ਾ ਬੰਦ ਕਰਦਾ, ਫਿਰ ਤੇਰੀ ਕਾਰ ਕੱਢ ਕੇ ਦੇਣਾ। ਘਰ ਚੱਲ ਤੂੰ, ਮੈਂ ਤੈਨੂੰ ਆਪੇ ਲਿਆ ਕੇ ਦੇਣਾ ਸਮਾਨ। ਡੀਕਿਆ ਨਹੀਂ ਜਾਣਾ ਮੁੰਡੇ ਕੋ ਵਿਚਾਰੇ ਕਾ। ਚਲੋ ਚੱਲੀਏ, ਨਾਲੇ ਵੇਖਦੇ ਭਲਾ ਅਨਮੋਲ ਨੂੰ ਚੀਜ਼ ਪਸੰਦ ਆਉਂਦੀ ਕਿ ਨਹੀਂ ਆਉਂਦੀ। ਇੱਕ, ਦੋ ਤੇ ਤਿੰਨ। ਹਾਂ, ਇਹ ਤਿੰਨ। ਆਹ ਕੀ ਹੈ? ਇਹ ਉਦਾਂ ਹੀ। ਮੈਂ ਆਪੇ ਵਿਖਾਊਂਗਾ ਚੀਜ਼ਾਂ, ਮੈਂ ਆਪੇ ਵਿਖਾਊਂਗਾ ਚੀਜ਼ਾਂ। ਅੱਛਾ, ਸਭ ਤੋਂ ਪਹਿਲਾਂ ਆਹ ਵਾਲਾ ਆ ਖਿੱਚੋ ਲਫਾਫਾ। ਆ ਫੋਟੋ ਸੋਹਣੀ ਹੈ?
ਬਹੁਤ ਸੋਹਣੀ।
ਸੋਹਣੀ ਹੈ।
ਬਹੁਤ ਸੋਹਣੀ।
ਆਹ ਮੂਲੇ ਦਾ ਇੱਕ
ਨਿਸ਼ਾਨ ਵਾਸਤੇ ਹੈ ਨਹੀਂ ਕੁਛ ਵੀ।
ਹਾਂ, ਨਹੀਂ ਨਹੀਂ, ਸੋਹਣੀ, ਬਹੁਤ ਸੋਹਣੀ।
ਸੋਹਣੀ ਹੈ ਨਾ?
ਆ ਮੱਲੇ ਮੈਂ ਲਿਆਂਦਾ ਤੁਹਾਡੇ ਵਾਸਤੇ।
ਅਨਮੋਲ ਮੈਂ ਲਿਆਂਦਾ ਪੁੱਤ।
ਅਨਮੋਲ ਕਿੰਨੇ ਲਿਆਂਦਾ?
ਆ ਤੇਰੀ ਨਿੱਕਰ ਈ ਓ ਤੇ ਆ ਇਹ ਟੀ-ਸ਼ਰਟ
ਦੱਸ ਕਿੰਨੇ ਲਿਆਂਦਾ ਵਾ?
ਸੋਹਣੀ।
ਸੋਹਣੀ ਹੈ ਨਾ ਮੈਚਿੰਗ ਚ?
ਪਾਜਾ ਸ਼ਾਮੀ ਮੈਂ ਨਾਲ ਪੂਰੀ।
ਚੰਗੀ ਲੱਗੂਗੀ ਕਿ ਮਾੜੀ ਲੱਗੂਗੀ?
ਨਹੀਂ ਨਹੀਂ, ਵਧੀਆ ਲੱਗਣੀ।
ਪਲਾ।
ਸ਼ੂਜ਼ ਨਾਲ ਵਧੀਆ ਜੇ ਪਾ ਲਏ ਪਰ।
ਸ਼ੂਜ਼ ਹੈਗੇ ਉਹਦੇ ਕੋਲ, ਸ਼ੂਜ਼ ਤੇ ਉਹਦੇ ਕੋਲ ਸੇਮ ਹੀ ਕਲਰ ਦੇ ਅਨਮੋਲ ਸਗੋਂ।
ਆ ਵੇਖ ਗੱਡੀ
ਹਾਂ, ਚਿੱਟੀ ਤੇ ਨੀਲੇ ਸ਼ੂਜ਼ ਹੈਗੇ।
ਮਤਲਬ ਗੱਡੀ ਦੱਸ ਘੈਂਟ ਆ ਕਿ ਨਹੀਂ?
ਬੜੀ ਮਾੜੀ ਆ।
ਆ ਫੜ ਕੇ ਰੱਖੋ, ਮੈਨੂੰ ਗੱਡੀ ਖੋਲ ਲੈਣ ਦੋ, ਮੈਂ ਚਲਾਉਣੀ ਆ ਪਹਿਲਾਂ।
ਬਹੁਤ ਸੋਹਣੀ ਗੱਡੀ।
ਇਹ ਤਾਂ ਘੜੀ ਵੀ ਹੈਗੀ ਆ ਨਾ।
ਇਹਦੇ ਨਾਲ ਘੜੀ ਵੀ ਹੈਗੀ ਆ ਮਾਲਕ, ਸਭ ਕੁਝ ਹੈਗਾ।
ਐਵੇਂ ਭੁੜਕ ਭੁੜਕ ਚੱਲਦੀ ਹੈ ਹੱਥਾਂ ਨਾਲ।
ਨਾ ਨਾ, ਹੱਥਾਂ ਨਾਲ ਨਹੀਂ ਚੱਲਦੀ,
ਹਾਂ।
ਵਾਵਾ ਹੀ ਆ ਕੁਝ ਦਾ ਸਮਾਨ ਜਿਹਾ, ਵਾਵਾ ਸਮਾਨ ਜਿਹਾ ਵਾ।
ਬੜੀ ਘੈਂਟ ਗੱਡੀ ਆ ਇਹ।
ਹੈ ਹੈ ਪਾਣੀ ਡੁੱਲਦਾ।
ਇਹਦੇ ਨਾਲ ਵੀ ਚੱਲਦੀ ਜੇ, ਇਹਦੇ ਨਾਲ ਵੀ ਚੱਲਦੀ ਜੇ।
ਹਾਂ, ਮੈਨੂੰ ਪਤਾ ਵਾ। ਆ ਵੇਖ,
ਥੋੜਾ ਜਿਹਾ ਖਲਾਰਾ ਜਿਹੜਾ ਸਾਡਾ ਹੈ ਉਹ ਇਗਨੋਰ ਕੀਤਾ ਜਾਵੇ।
ਆ ਉੱਚੀ ਵੀ ਹੋ ਜਾਂਦੀ, ਨੀਵੀਂ ਹੋ ਜਾਂਦੀ ਹੈ।
ਹੂੰ ਹੂੰ
ਕਿੱਦਾਂ
ਨਹੀਂ ਜੀ, ਸੱਪ ਗਿਆ।
ਆ ਲਾਈਟਾਂ ਵੀ ਜਗ ਜਗ ਹੋਵੇ।
ਹੂੰ।
ਹੈ?